News Team Live ਤੋਂ ਮੈਂ ਉਰਵਸ਼ੀ ਸਾਡੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੀ ਹਾਂ। ਅੱਜ ਤੋਂ ਦੋ ਸਾਲ ਪਹਿਲਾਂ ਦੋ ਹਜ਼ਾਰ ਵੀਹ ਵਿਖੇ ਇੱਕ ਅੰਦੋਲਨ ਜਿਹਨੇ ਇਤਿਹਾਸ ਵਿੱਚ ਆਪਣਾ ਇੱਕ ਨਾਮ ਦਰਜ ਕੀਤਾ ਸੀ, ਜਿਹਦੀ ਮੈਂ ਗੱਲ ਕਰ ਦਵਾਂ, ਕਿਸਾਨੀ ਅੰਦੋਲਨ ਤਿੰਨ ਸੌ ਅਠੱਤਰ ਦਿਨ ਚੱਲਿਆ ਦਿੱਲੀ ਦੇ ਬਾਰਡਰ ਤੇ ਉਹ ਅੰਦੋਲਨ, ਜਿਹਦੇ ਵਿੱਚ ਸੱਤ ਸੌ ਤੋਂ ਵੱਧ ਪਰਿਵਾਰਾਂ ਦੇ ਜਿਹੜੇ ਘਰ ਦੇ ਨੇ ਉਹਨਾਂ ਵਿੱਚ ਸ਼ਹੀਦ ਹੋ ਗਏ ਤੇ ਅੰਤ ਵਿੱਚ ਕਿਸਾਨਾਂ ਦੀਆਂ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਸਰਕਾਰ ਨੂੰ ਵੀ ਉਹਨਾਂ ਹੇਠਾਂ ਜਿਹੜੇ ਗੋਡੇ ਨੇ ਉਹ ਟੇਕਣੇ ਪਏ ਤੇ ਉਹਨਾਂ ਸਰਕਾਰ ਨੇ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਸੀਗੇ ਉਹਨਾਂ ਨੂੰ ਰੱਦ ਕਰਨਾ ਪਿਆ, ਵਾਪਸ ਲੈਣਾ ਪਿਆ ਤੇ ਕਿਸਾਨਾਂ ਨੂੰ ਕੁਝ ਵਾਅਦੇ ਕਰਕੇ ਸਰਕਾਰ ਨੇ ਦਿੱਲੀ ਬਾਰਡਰਾਂ ਤੋਂ ਘਰਾਂ ਨੂੰ ਵਾਪਸ ਭੇਜਿਆ ਸੀਗਾ, ਜਿਹਦੇ ਵਿੱਚ ਐਮਐਸਪੀ ਦੇ ਗਾਰੰਟੀ ਕਾਨੂੰਨ ਤੇ ਐਸੇ ਵਿੱਚ ਜਿਹੜੇ ਪਰਿਵਾਰਾਂ ਦੇ ਲੋਕ ਉਸ ਅੰਦੋਲਨ ਵਿੱਚ ਸ਼ਹੀਦ ਹੋਏ ਨੇ ਉਹਨਾਂ ਨੂੰ ਮੁਆਵਜ਼ੇ ਤੇ ਨੌਕਰੀਆਂ ਦਾ ਵਾਅਦਾ ਵੀ ਕੀਤਾ ਗਿਆ ਸੀ। ਦੋ ਸਾਲਾਂ ਦਾ ਸਮਾਂ ਹੋ ਚੁੱਕਿਆ ਹੈ, ਪਰ ਹਲੇ ਤੱਕ ਸਰਕਾਰ ਨੇ ਨਾ ਕੋਈ ਸਾਰ ਲਿੱਤੀ ਤੇ ਨਾ ਹੀ ਉਹਨਾਂ ਨੂੰ ਲੈ ਕੇ ਕੋਈ ਐਦਾਂ ਦੀ ਗੱਲ ਜਿਹੜੀ ਹੈ ਨਾ ਉਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਨੀ ਜ਼ਰੂਰੀ ਸਮਝੀ। ਦੋ ਹਜ਼ਾਰ ਵੀਹ ਦਾ ਉਹ ਅੰਦੋਲਨ ਜਿਸ ਵਕਤ ਹੋਇਆ ਸੀ, ਉਸ ਵਕਤ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਸੀ, ਲੋਕ ਉਹਨਾਂ ਲਈ ਖੜੇ ਸੀ। ਪਰ ਅੱਜ ਫੇਰ ਉਹੀ ਦਿਨ ਦੇਖਣ ਨੂੰ ਮਜਬੂਰ ਹੋ ਚੁੱਕਿਆ ਕਿਸਾਨ, ਕਿਉਂਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਫਿਰ ਤੋਂ ਦਿੱਲੀ ਵਿੱਚ ਕੂਚ ਕੀਤੀ ਹੈ ਤੇ ਸਰਕਾਰ ਦਾ ਇਸ ਵਾਰ ਰਵੱਈਆ ਦੇਖ ਕੇ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਅੰਨਦਾਤਾ ਅੱਜ ਆਪਣੀ ਗੱਲ ਰੱਖਣ ਲਈ ਵੀ ਉਹਨੂੰ ਅੰਦੋਲਨਾਂ ਦਾ ਸਹਾਰਾ ਲੈਣਾ ਪੈ ਰਿਹਾ ਹੈ, ਕਿਉਂਕਿ ਜੇ ਸਿੱਧੀ ਗੱਲ ਕਰਨੀ ਹੁੰਦੀ ਸਰਕਾਰ ਨੇ ਤਾਂ ਕਿਸਾਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਸ਼ਾਂਤੀਪੂਰਨ ਤਰੀਕੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਪਰ ਉਦੋਂ ਪਹਿਲਾਂ ਹੀ ਬਾਰਡਰਾਂ ਨੂੰ ਜਿਸ ਤਰ੍ਹਾਂ ਸੀਲ ਕੀਤਾ ਗਿਆ, ਆਂਸੂ ਗੈਸ ਦੇ ਜਿਹੜੇ ਗੋਲੇ ਨੇ ਉਹ ਦਾਗੇ ਗਏ। ਪਰ ਨਵਾਂ ਅੰਦੋਲਨ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਇੱਕ ਵਾਰੀ ਫੇਰ ਜਾ ਰਿਹਾ ਹੈ। ਪਰ ਜਿਹੜੇ ਪੁਰਾਣਾ ਦੋ ਹਜ਼ਾਰ ਵੀਹ ਚ ਜਿਹੜਾ ਅੰਦੋਲਨ ਹੋਇਆ ਸੀ ਉਹਦੇ ਵਿੱਚ ਜਿਹੜੇ ਪਰਿਵਾਰਾਂ ਦੇ ਲੋਕ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤਾਂ ਨੂੰ ਲੈ ਕੇ ਜਦੋਂ ਸਰਕਾਰ ਨੇ ਵਾਅਦੇ ਕੀਤੇ ਪਰ ਉਹਨਾਂ ਵਾਅਦਿਆਂ ਉੱਤੇ ਖਰੀ ਨਹੀਂ ਉਤਰੀ। ਤਾਂ ਇਸ ਵਕਤ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਹਲਕਾ ਲੰਬੀ ਵਿਖੇ ਮੌਜੂਦ ਹਾਂ ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹ ਮਰਨ ਵਰਤ ਤੇ ਇੱਥੇ ਬੈਠੇ ਹੋਏ ਨੇ। ਹਾਲਾਤ ਤੁਸੀਂ ਵੇਖੋ, ਦੇਸ਼ ਦਾ ਅੰਨਦਾਤਾ ਜਿਹਨੇ ਪੂਰੇ ਦੇਸ਼ ਦਾ ਢਿੱਡ ਪਾਲਣਾ ਹੈ, ਜਿਹੜਾ ਜੇਠ ਹਾੜ ਦੀ ਗਰਮੀ ਹੋਵੇ ਭਾਵੇਂ ਸਰਦੀ ਪੈ ਰਹੀ ਹੋਵੇ, ਪਰ ਉਹ ਜਿਹੜਾ ਹੈ ਹਮੇਸ਼ਾ ਖੇਤਾਂ ਵਿੱਚ ਅੰਨ ਨੂੰ ਉਗਾਉਂਦਾ ਹੈ ਤੇ ਆਪਣੇ ਤੱਕ ਪਹੁੰਚਾਉਂਦਾ ਹੈ ਤਾਂ ਕਿ ਪੂਰੇ ਦੇਸ਼ ਦਾ ਢਿੱਡ ਭਰਿਆ ਜਾ ਸਕੇ। ਪਰ ਤੁਸੀਂ ਹਾਲਾਤ ਵੇਖੋ ਉਹਨਾਂ ਦੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਸੜਕਾਂ ਉੱਤੇ ਬੈਠ ਕੇ ਆਪਣੇ ਜਿਹੜੇ ਹੱਕ ਨੇ, ਕਿਉਂਕਿ ਪਰਿਵਾਰ ਦੇ ਜੀ ਗਏ ਨੇ ਉਸ ਅੰਦੋਲਨ ਵਿੱਚ, ਤੇ ਉਸ ਵਕਤ ਮੋਦੀ ਸਰਕਾਰ ਨੇ ਜਦੋਂ ਵਾਅਦਾ ਕੀਤਾ ਸੀ ਤਾਂ ਇਹੀ ਕਿਹਾ ਸੀ ਕਿ ਅਸੀਂ ਬਹੁਤ ਦੁੱਖ ਪ੍ਰਗਟ ਕਰਦੇ ਆ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਕਿਸਾਨਾਂ ਨੂੰ ਸਮਝਾ ਨਾ ਪਾਏ ਕਾਨੂੰਨਾਂ ਬਾਰੇ, ਪਰ ਕਾਨੂੰਨਾਂ ਨੂੰ ਜੇ ਇੱਕ ਸਾਈਡ ਰੱਖ ਦਿੱਤਾ ਜਾਵੇ, ਇਹ ਉਹ ਅੰਨਦਾਤਾ, ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਉਹਨਾਂ ਦੇ ਨੇ ਤੁਸੀਂ ਵੇਖ ਸਕਦੇ ਹੋ। ਇੱਕ ਤਰਫ ਫਿਰ ਤੋਂ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਪਹੁੰਚੇ ਨੇ ਤੇ ਉਹਨਾਂ ਨਾਲ ਜਿਹੜਾ ਉੱਥੇ ਹਸ਼ਰ ਹੋ ਰਿਹਾ ਹੈ, ਤੇ ਦੂਜੀ ਤਰਫ ਜਦੋਂ ਪਹਿਲਾ ਅੰਦੋਲਨ ਹੋਇਆ ਸੀ ਉਹਦੇ ਵਿੱਚ ਜਿਹੜੇ ਪਰਿਵਾਰ ਸੀਗੇ ਉਹਨਾਂ ਦੇ ਨਾਲ ਤੁਸੀਂ ਹਸ਼ਰ ਵੇਖ ਸਕਦੇ ਹੋ। ਮਰਨ ਵਰਤ ਉੱਤੇ ਬੈਠੇ ਹੋਏ ਨੇ, ਤੁਹਾਨੂੰ ਦੱਸ ਦਵਾਂ ਚਾਰ ਦਿਨ ਹੋ ਚੁੱਕੇ ਨੇ। ਇੱਥੇ ਇੱਕ ਬਜ਼ੁਰਗ ਵੀ ਬੈਠਾ ਹੈ, ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਦਾ ਇੱਕ ਜੀ ਉਹਨੇ ਗਵਾਇਆ, ਪਰ ਹਾਲਾਤ ਤੁਸੀਂ ਇਹ ਵੇਖੋ ਕਿ ਕੋਈ ਵੀ ਇੱਥੇ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ। ਤਾਂ ਚਲੋ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਬੈਠੇ ਹੋਏ?
ਇੱਥੇ ਜੀ ਸਾਨੂੰ ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਹੋ ਗਏ, ਕੋਈ ਸਾਰ ਲੈਣ ਵਾਸਤੇ ਆਇਆ?
ਹਾਂ ਜੀ, ਨਹੀਂ ਆਇਆ ਜੀ।
ਤੁਹਾਡੇ ਪਰਿਵਾਰ ਚੋਂ ਕੌਣ ਸੀ ਜਿਹੜਾ?
ਉਹ ਮੇਰਾ ਬੱਚਾ ਜੀ ਚਾਲੀ ਸਾਲ ਦਾ ਸਾਹਮਣੇ,
ਉਹ ਦੂਜੇ ਨੰਬਰ ਤੇ ਬੱਚਾ ਇਹਦਾ।
ਠੀਕ ਹੈ ਜੀ।
ਚਾਲੀ ਸਾਲ ਦਾ ਬੱਚਾ, ਤਿੰਨ ਬੱਚੇ ਆ ਉਹਦੇ ਜੀ। ਮੈਂ ਹੁਣ ਉਹਨਾਂ ਨੂੰ ਕਿਵੇਂ ਪਾਵਾਂ ਜੀ? ਦੋ ਲੜਕੀਆਂ, ਇੱਕ ਲੜਕਾ ਜੀ। ਬੱਚੇ ਵਿਆਹੁਣ ਵਾਲੀਆਂ ਕੁੜੀਆਂ, ਆਪ ਦੀ ਮੌਤ ਹੋ ਗਈ ਉਹਦੀ।
ਤੁਸੀਂ ਜਿਹੜੇ ਇਸ ਵਕਤ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਉਹਨਾਂ ਕੋਲੇ ਗੱਲ ਰੱਖੀ?
ਹਾਂ ਜੀ, ਰੱਖੀ ਆ ਜੀ, ਕੋਈ ਸੁਣਦਾ ਨਹੀਂ ਜੀ।
ਅੱਛਾ, ਕੋਈ ਸੁਣਵਾਈ ਨਹੀਂ ਹੋ ਰਹੀ ਹਲੇ ਤੱਕ।
ਨਹੀਂ ਸੁਣਦਾ ਜੀ, ਨਹੀਂ ਸੁਣਦਾ,
ਇੱਥੇ ਬੈਠੇ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਟਾਈਮ ਹੋ ਗਿਆ, ਕੋਈ ਇੱਥੇ ਤੁਹਾਡੇ ਨਾਲ ਗੱਲ ਕਰਨ ਵਾਸਤੇ ਆਇਆ ਹੋਵੇ?
ਨਹੀਂ ਕਰਨਾ ਹੈ ਜੀ, ਨਹੀਂ ਕਰਨਾ ਜੀ।
ਕੋਈ ਗੱਲ ਕਰਨ ਵਾਸਤੇ ਨਹੀਂ ਆਇਆ। ਹੁਣ ਕੀ ਕਰੋਗੇ ਮਤਲਬ ਬਾਬਾ ਜੀ, ਕਿਉਂਕਿ
ਹੁਣ ਅਸੀਂ ਕੀ ਕਰਨਾ, ਅਸੀਂ ਮਰਾਂਗੇ ਜੀ। ਤੇ ਸਾਡਾ ਬੱਚਾ ਮਰ ਗਿਆ ਚਾਲੀ ਸਾਲ ਦਾ ਨੌਜਵਾਨ, ਤੇ ਸਾਡੇ ਕੀ ਹੈ ਜੀ, ਅਸੀਂ ਇੱਥੇ ਮਰ ਜਾਂਗੇ।
ਚਾਰ ਦਿਨ ਹੋ ਗਏ ਨੇ, ਚਾਰ ਦਿਨ ਤੋਂ
ਹਾਂ ਜੀ, ਭੁੱਖੇ ਤੇ ਆਏ ਬੈਠੇ ਆ ਜੀ।
ਵਜ਼ਨ ਘਟ ਗਿਆ ਹੋਊਗਾ ਤੁਹਾਡਾ?
ਵਜਨ ਘਟੂਗਾ ਜੀ, ਹੁਣ ਹੋਰ ਕੀ ਹੋਊਗਾ ਜੀ, ਮਰੂਗਾ ਜੀ।
ਕਿੰਨਾ ਜੀ?
ਪੰਜ ਪੰਜ ਕਿਲੋ ਵਜਨ ਘਟ ਗਿਆ ਸਾਰਾ।
ਪੰਜ ਕਿਲੋ ਵਜ਼ਨ ਘਟ ਗਿਆ। ਤੇ ਤੁਸੀਂ ਤੁਹਾਡੇ ਪਰਿਵਾਰ ਚੋਂ ਕੋਈ ਉਸ ਜਦੋਂ ਅੰਦੋਲਨ ਹੋਇਆ ਸੀ ਉਹਦੇ ਵਿੱਚੋਂ ਕੋਈ ਸ਼ਹੀਦ ਹੋਇਆ ਉਸ ਵਕਤ?
ਸਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ ਉਸ ਅੰਦੋਲਨ ਦੇ ਵਿੱਚ।
ਅੱਛਾ
ਉਦੋਂ ਬਾਅਦ ਪੰਜਾਬ ਸਰਕਾਰ ਨੇ ਸਾਨੂੰ ਇਹ ਚੀਜ਼ਾਂ ਐਲਾਨ ਕਰੀਆਂ ਸੀਗੀਆਂ ਵੀ ਜੋ ਵੀ ਅੰਦੋਲਨ ਦੇ ਵਿੱਚ ਜਿਹਦਾ ਕੋਈ ਪਰਿਵਾਰਕ ਮੈਂਬਰ ਸ਼ਹੀਦ ਹੋਇਆ, ਉਹਨੂੰ ਪੰਜ ਲੱਖ ਰੁਪਈਆ ਅਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਊਗੀ।
ਜੀ।
ਅਤੇ ਇੱਕ ਤੇਲੰਗਾਨਾ ਸਟੇਟ ਨੇ ਸਾਨੂੰ ਤਰਸ ਦੇ ਆਧਾਰ ਤੇ ਤਿੰਨ ਲੱਖ ਰੁਪਈਆ ਮੁਆਵਜ਼ਾ ਦਿੱਤਾ ਸੀਗਾ, ਜੋ ਹਲੇ ਪੰਜਾਬ ਸਰਕਾਰ ਨੇ ਉਹ ਆਪਦੇ ਕੋਲ ਹੀ ਰੱਖੀ ਬੈਠੀ ਆ। ਉਸ ਸਾਰੀ ਸਰਕਾਰਾਂ ਨੇ ਸਾਨੂੰ ਪੈਸਾ ਨਹੀਂ ਦਿੱਤਾ ਤਿੰਨ ਲੱਖ ਰੁਪਈਆ। ਜੋ ਵੀ ਹੈਗਾ ਹੁਣ ਤੱਕ ਪਿਛਲੀ ਤੇਈ ਜਨਵਰੀ ਤੋਂ ਲੈ ਕੇ ਜੀ ਗੁਰਮੀਤ ਸਿੰਘ ਖੁੱਡੀਆਂ ਦੇ ਜਥੇਦਾਰ, ਜਿਹੜਾ ਕੈਬਨਿਟ ਮੰਤਰੀ ਹੈ ਪੰਜਾਬ ਦਾ, ਉਹਦੇ ਬਾਹਰ ਅੱਗੇ ਬੈਠੇ ਸੀ। ਜਦੋਂ ਉਹਨੇ ਕੋਈ ਸਾਡੀ ਸਾਰ ਨਾ ਲਈ ਤਾਂ ਪਿਛਲੇ ਚਾਰ ਦਿਨਾਂ ਤੋਂ ਇੱਥੇ ਅਸੀਂ ਮਰਨ ਵਰਤ ਤੇ ਬੈਠੇ ਹਾਂ।
ਕੁਝ ਖਾਣ ਕਿਉਂਕਿ ਗਰਮੀ ਵੱਧ ਰਹੀ ਹੈ, ਕੁਝ ਖਾਣ ਪੀਣ ਨੂੰ ਮਿਲ ਰਿਹਾ, ਕਿੱਦਾਂ ਦੇ ਹਾਲਾਤ ਜਿਹੜੇ ਨੇ ਹੁਣ ਤੁਹਾਨੂੰ ਇਸ ਮਾਨ ਸਰਕਾਰ ਦੇ ਟਾਈਮ ਵਿੱਚ ਭੁਗਤਣੇ ਪੈ ਰਹੇ ਨੇ? ਕਿਉਂਕਿ ਉਦੋਂ ਪਹਿਲਾਂ ਇਹਨਾਂ ਨੇ ਬੜੇ ਵਾਅਦੇ ਕੀਤੇ ਸੀਗੇ ਕਿ ਕਿਸਾਨਾਂ ਦੀ ਅਸੀਂ ਸਾਰ ਲਵਾਂਗੇ, ਉਹਨਾਂ ਨਾਲ ਕੋਈ ਵੀ ਜਿਹੜਾ ਹੈ ਉਹ ਐਦਾਂ ਦਾ ਰੁਖ ਅਪਣਾਇਆ ਨਹੀਂ ਜਾਏਗਾ ਕਿ ਉਹਨਾਂ ਨਾਲ ਕੁਝ ਮਾੜਾ ਹੋ ਸਕੇ, ਪਰ ਕੀ ਲੱਗਦਾ ਹੁਣ ਮਾਨ ਸਰਕਾਰ ਦੇ ਰਾਤ?
ਮਾਨ ਸਰਕਾਰ ਤੋਂ ਵੱਡਾ ਜ਼ਾਲਮ ਕੋਈ ਹੋ ਹੀ ਨਹੀਂ ਸਕਦਾ। ਆ ਤੁਸੀਂ ਆਲੇ ਦੁਆਲੇ ਦੇਖੋ ਵੀ ਇੱਥੇ ਸਾਡਾ ਕੋਈ ਰਹਿਣ ਦਾ ਪ੍ਰਬੰਧ ਹੈਗਾ ਕੋਈ? ਸਾਡੇ ਵਾਸਤੇ ਕੋਈ ਪਾਣੀ ਨਹੀਂ, ਕੋਈ ਸੱਤ ਨਹੀਂ, ਕੋਈ ਹੋਰ ਨਹੀਂ।
ਉਸ ਖਾਣ ਨੂੰ ਸਾਡੇ ਵਾਸਤੇ ਕੁਝ ਵੀ ਪ੍ਰੋਵਾਈਡ ਨਹੀਂ ਕੀਤਾ ਜਾਂਦਾ। ਸੜਕ ਦੇ ਉੱਪਰ ਪਏ ਆ, ਰਾਤ ਨੂੰ ਕੋਈ ਗੱਡੀ ਵਹੀਕਲ ਵਗੈਰਾ ਵੀ ਸਾਨੂੰ ਮਾਰ ਸਕਦਾ, ਪਰ ਇਹਦੀ ਸਾਰੀ ਜ਼ਿੰਮੇਵਾਰੀ ਮਾਨ ਸਰਕਾਰ ਦੀ ਹੋਊਗੀ ਜੇ ਸਾਨੂੰ ਕੁਝ ਹੁੰਦਾ ਇੱਥੇ ਵਿੱਚ।
ਕੀ ਕਹਿਣਾ ਚਾਹੋਗੇ ਬਾਬਾ ਜੀ ਤੁਸੀਂ ਮਾਨ ਸਰਕਾਰ ਨੂੰ, ਕਿਉਂਕਿ ਉਸ ਵਕਤ ਮਾਨ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਨੂੰ ਐਦਾਂ ਲੈ ਰਹੀ ਸੀ ਜਿਵੇਂ ਸਾਡੇ ਭਰਾ ਹੋਣ, ਤੇ ਅੱਜ ਆਪਣੇ ਭਰਾਵਾਂ ਤੇ ਬਜ਼ੁਰਗ
ਅੱਜ ਸਾਰ ਨਹੀਂ ਲੈਂਦੀ ਸਾਡੀ ਜੀ। ਬੜੇ ਚਾਵਾਂ ਨਾਲ ਹੀ ਜੀ ਵੋਟਾਂ ਵੋਟਾਂ ਪਾਈਆਂ ਸੀਗੀਆਂ, ਬੜੀ ਖੁਸ਼ੀ ਮਨਾਈ ਸੀ, ਅੱਜ ਹੀ ਸੜਕਾਂ ਤੇ ਰੁਲੀ ਜਾਂਦੇ ਹਾਂ।
ਫਿਰ ਤੋਂ ਜਿਹੜੇ ਨੇ ਹੁਣ ਇਲੈਕਸ਼ਨ ਜਿਹੜੇ ਆਉਣ ਵਾਲੇ ਨੇ ਤੇ ਫਿਰ ਤੋਂ ਇਹ ਕਹਿਣਗੇ ਕਿ ਅਸੀਂ ਜਿਹੜਾ ਹੈ ਫੇਰ ਲੋਕਾਂ ਦੀ ਸਾਰ ਲਵਾਂਗੇ ਜਾਂ ਗੱਲਬਾਤ ਕਰਾਂਗੇ।
ਹਾਂ ਜੀ।
ਅੱਜ ਇਹ ਹਾਲਾਤ ਜਿਹੜੇ ਨੇ ਤਾਂ ਕੀ ਲੱਗਦਾ ਤੁਹਾਨੂੰ ਵੀ ਕੀ ਭਵਿੱਖ ਹੈ ਸਰਕਾਰ ਦਾ?
ਨਹੀਂ ਨਹੀਂ ਜੀ, ਨਹੀਂ, ਖਤਮ ਹੈ।
ਖਤਮ ਆ ਜੀ।
ਹਾਂ ਜੀ, ਖਤਮ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹੈਲੋ, ਹਾਂਜੀ।
ਕੀ ਕਹਿਣਾ ਚਾਹੋਗੇ ਸਰਕਾਰ ਦੇ ਐਦਾਂ ਦੇ ਰਵੱਈਏ ਨੂੰ ਲੈ ਕੇ, ਕਿਉਂਕਿ ਚਾਰ ਦਿਨਾਂ ਤੋਂ ਬਜ਼ੁਰਗ ਨੂੰ ਜਿਸ ਤਰ੍ਹਾਂ ਰੋਡਾਂ ਉੱਤੇ ਜੀ,
ਤੜਫਾਈ ਜਾਂਦੇ ਆ ਜੀ, ਤੜਫਾਈ ਜਾਂਦੇ ਆ।
ਨਹੀਂ, ਬਹੁਤ ਮਾੜਾ ਇਹਨਾਂ ਦਾ ਰਵੱਈਆ ਜੀ। ਦੇਖੋ, ਸ਼ਹੀਦਾਂ ਦੇ ਵਿੱਚ ਉੱਠੀ ਹੋਈ ਪਾਰਟੀ ਹੈ ਤੇ ਉੱਥੇ ਸਹੁੰ ਜਾ ਕੇ ਚੁੱਕੀ ਸੀ ਇਹਨਾਂ ਨੇ ਖਟਕੜ ਕਲਾਂ ਵੀ ਅਸੀਂ ਸ਼ਹੀਦਾਂ ਦਾ ਮਾਨ ਸਨਮਾਨ ਬਣਦਾ ਦੇਵਾਂਗੇ। ਦੇਖੋ ਜੀ, ਇਹ ਸਾਨੂੰ ਇੱਥੇ ਸੜਕਾਂ ਤੇ ਰੋਲੀ ਜਾਂਦੇ ਆ। ਤੇ ਤੇਈ ਜਨਵਰੀ ਤੋਂ ਅਸੀਂ ਗੁਰਮੀਤ ਸਿੰਘ ਖੁੱਡੀਆਂ ਦੇ ਬਾਰ ਦੇ ਵਿੱਚ ਬੈਠੇ ਸੀ, ਉੱਥੇ ਇਹਨਾਂ ਨੇ ਨਾ ਕੋਈ ਗੱਲ ਸੁਣੀ। ਅਸੀਂ ਇੱਥੇ ਰੋਡ ਤੇ ਆ ਗਏ, ਇੱਥੇ ਮਰਨ ਵਰਤ ਵੀ ਰੱਖਿਆ ਸਾਡੇ ਚਾਰ ਪੰਜ ਬੰਦਿਆਂ ਨੇ। ਅੱਜ ਸਾਨੂੰ ਪੰਜਵਾਂ ਦਿਨ ਹੈ, ਕਿਸੇ ਨੇ ਕੋਈ ਆ ਕੇ ਸਾਰ ਨਹੀਂ ਲਈ, ਕਿਸੇ ਕੋਈ ਸਾਨੂੰ ਆ ਕੇ ਪੁੱਛ ਨਹੀਂ ਗਿੱਛ ਨਹੀਂ, ਠੀਕ ਹੈ ਨਾ ਜੀ। ਕੋਈ ਸਾਡੇ ਨਾਲ ਕੋਈ ਗੱਲਬਾਤ ਕਰਨ ਦੀ ਨਹੀਂ। ਖੁੱਡੀਆਂ ਸਾਹਿਬ ਇੱਥੋਂ ਸੀ ਏ ਡੀ ਕਹਿੰਦੀ ਵੀ ਉਹ ਸਪੇਨ ਚਲੇ ਗਏ ਤੇ ਬੈਠੇ ਚੰਡੀਗੜ੍ਹ। ਵੇਖੋ ਇਹਨਾਂ ਦਾ ਕਿੱਡਾ ਜਿਹਾ ਵੱਡਾ ਜਿਹਾ ਤੇ ਝੂਠ ਹੈ। ਉੱਥੇ ਮੀਟਿੰਗ ਦੇ ਵਿੱਚ ਹਾਜ਼ਰ ਹੈ ਤੇ ਇੱਥੋਂ ਕਹਿੰਦੇ ਜੀ ਉਹ ਤਾਂ ਸਪੇਨ ਗਏ ਦਸ ਦਿਨਾਂ ਦੇ ਵਾਸਤੇ, ਬੈਠੇ ਰਹੋ ਤੁਸੀਂ। ਚਲੋ ਅਸੀਂ ਆਖਿਆ ਅਸੀਂ ਬੈਠੇ ਹਾਂ ਜੀ ਸ਼ਾਂਤੀਪੂਰਵਕ, ਪਰ ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ ਜੀ, ਅੱਜ ਨਹੀਂ ਤਾਂ ਕੱਲ੍ਹ। ਸਾਡੇ ਜਥੇਬੰਦੀਆਂ ਸਾਡੇ ਨਾਲ ਹੈ। ਉਹ ਹੁਣ ਤੇ ਤੇਰਾਂ ਤਰੀਕ ਕਰਕੇ ਉੱਧਰ ਰੁੱਝੀਆਂ ਹੋਈਆਂ, ਉੱਧਰ ਗਈਆਂ ਹੋਈਆਂ। ਅਸੀਂ ਸ਼ਾਂਤਮਈ ਜਿੰਨੇ ਕੁ ਪਰਿਵਾਰ ਉੱਥੇ ਆਉਂਦੇ ਹਾਂ, ਅਸੀਂ ਚਲਾਈ ਜਾਣ।
ਪਰ ਹਾਲਾਤ ਉੱਧਰ ਦੇ ਵੀ ਬੜੇ ਖਰਾਬ ਨੇ, ਜਿੱਦਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਨੂੰ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹਨਾਂ ਤੇ ਸਿੱਟੇ ਗਏ ਨੇ।
ਬਿਲਕੁਲ ਜੀ, ਇਹ ਸਰਕਾਰਾਂ ਨੂੰ ਬਹਿ ਕੇ ਮਸਲਾ ਹੱਲ ਕਰ ਲੈਣਾ ਚਾਹੀਦਾ ਸੀ ਕਿਸਾਨਾਂ ਦਾ। ਜਾਇਜ਼ ਮੰਗਾਂ ਉਹਨਾਂ ਨਾਲ ਵੀ ਜਾਇਜ਼ ਮੰਗਾਂ, ਇੱਥੇ ਵੀ ਜਾਇਜ਼ ਮੰਗ ਹੈ। ਇਹ ਬਹਿ ਕੇ ਹੀ ਜਦੋਂ ਆਪਾਂ ਹੁੰਦੇ ਹਾਂ ਨੇੜੇ ਲੜਤਾ ਗੱਲਬਾਤ ਦੇ ਨਾਲ ਹੀ ਮਸਲੇ ਸੁਲਝਦੇ ਹੁੰਦੇ ਆ। ਗੱਲਬਾਤ ਬਹਿ ਕੇ ਕਰ ਲੈਣੀ ਸੀ। ਨੁਕਸ- ਅੱਗੇ ਵੀ ਬਥੇਰਾ ਪੰਜਾਬ ਦਾ ਨੁਕਸਾਨ ਹੋ ਗਿਆ, ਸਾਢੇ ਸੱਤ ਸੌ ਪਰਿਵਾਰ ਚਲੇ ਗਏ, ਉਹਨਾਂ ਦੀ ਹਜੇ ਕੋਈ ਸਾਰ ਨਹੀਂ ਲਈ ਕਿਸੇ ਨੇ। ਜੋ ਪਾਲਿਸੀਆਂ ਬਣੀਆਂ ਪਿਛਲੀਆਂ ਸਰਕਾਰਾਂ ਨੇ ਪਾਲਿਸੀਆਂ ਬਣਾ ਕੇ ਗਏ ਸੀ, ਉਹਦੇ ਥਰੂ ਅਸੀਂ ਆਪਦਾ ਸਾਰਾ ਕੁਛ ਹੱਕ ਲੈ ਰਹੇ ਹਾਂ। ਉਹ ਵੀ ਸਾਨੂੰ ਦੇਣ ਚ ਨਹੀਂ ਆਉਂਦੇ, ਨਾਲੇ ਕਿ ਹਾਲਾਂਕਿ ਅੱਧਿਆਂ ਨੂੰ ਦੇਈ ਬੈਠੇ ਆ।
ਅੱਧਿਆਂ ਨੂੰ ਦੇਈ ਬੈਠੇ ਆ। ਜਿਹੜੇ ਪਰਿਵਾਰ ਰਹਿ ਗਏ ਵਿੱਚੋਂ, ਥੋੜੇ ਪਰਿਵਾਰ ਰਹਿ ਗਏ ਆ, ਫਾਈਲਾਂ ਵੀ ਕੰਪਲੀਟ ਹੋਈਆਂ ਪਈਆਂ ਸੈਕਟਰੀਏਟ ਦੇ ਵਿੱਚ, ਸਾਰੀਆਂ ਫਾਈਲਾਂ ਦੋ ਵਾਰੀ ਕੰਪਲੀਟ ਹੋ ਕੇ ਜਾ ਵੜੀਆਂ, ਡਾਕੂਮੈਂਟ ਸਾਰੇ ਕਲੀਅਰ ਹੈ। ਬਾਹਰੇ ਇਸ਼ੂ ਲਾਗੂ ਨਹੀਂ ਕਰਦੇ ਉਹ ਚੀਜ਼ ਨੂੰ। ਦੋ ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ, ਇਹਨਾਂ ਨੇ ਵੀ ਉਹ ਚੀਜ਼ ਨਹੀਂ ਲਾਗੂ ਕੀਤੀ।
ਮਤਲਬ ਹੁਣ ਇਸ ਸਰਕਾਰ ਤੋਂ ਵੀ ਇਹ ਵਿਸ਼ਵਾਸ ਜਿਹੜਾ ਉੱਠ ਚੁੱਕਿਆ।
ਬਿਲਕੁਲ ਜੀ ਬਿਲਕੁਲ, ਅਸੀਂ ਸਰਕਾਰ ਦੀ ਸਹਿਮਤੀ ਨਾਲ ਚੱਲੇ ਹਾਂ। ਦੋ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਇਹਨਾਂ ਦੇ ਨਾਲ ਬਹੁਤ ਮੀਟਿੰਗਾਂ ਕੀਤੀਆਂ, ਹਰ ਥਾਂ ਇਹਨਾਂ ਦੇ ਵਿਸ਼ਵਾਸ ਮੀਟਿੰਗਾਂ ਕਰਕੇ ਸਾਨੂੰ ਵਿਸ਼ਵਾਸ ਦਿਵਾ ਕੇ ਵਿਸ਼ਵਾਸਘਾਤ ਕਰ ਜਾਂਦੇ ਸੀ।
ਵਿਸ਼ਵਾਸਘਾਤ ਕਰਿਆ।
ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਟਹਿਣਾ ਟੀ ਪੁਆਇੰਟ ਤੇ ਮਰਨ ਵਰਤ ਤੇ ਬੈਠੇ ਸੀ, ਉਦੋਂ ਕੁਲਦੀਪ ਸਿੰਘ ਧਾਲੀਵਾਲ ਆਏ ਸੀ, ਉਹ ਲਿਖਤੀ ਰੂਪ ਦੇ ਵਿੱਚ ਦੇ ਗਏ ਸੀ ਵੀ ਸਾਰਾ ਤੁਹਾਡਾ ਕੰਪਲੀਟ ਹੈ, ਉਹ ਤੁਹਾਨੂੰ ਪਿਛਲੀ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਤੁਹਾਡਾ ਸਾਰੀਆਂ ਨੌਕਰੀਆਂ ਦੇ ਜਾਂਗੇ, ਸਾਰਾ ਤੁਹਾਡਾ ਪ੍ਰੋਸੈਸ ਪੂਰਾ ਕਰ ਜਾਂਗੇ।
ਇਕੱਤੀ ਮਾਰਚ।
ਹੁਣ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਾ ਲਾਰਾ ਲਾਈ ਜਾਂਦੇ।
ਹੁਣ ਕੀ ਰਣਨੀਤੀ ਰੱਖਦੇ ਹੋ ਅੱਗੇ ਦੀ, ਕਿਉਂਕਿ ਇਹ ਤਾਂ ਸਾਰ ਨਹੀਂ ਲੈ ਰਹੇ, ਕੀ ਰਣਨੀਤੀ ਰਹੇਗੀ ਤੁਹਾਡੀ?
ਦੱਸੋ। ਦੇਖੋ ਜੀ, ਸਾਡੀ ਤਾਂ ਆਰ ਪਾਰ ਦੀ ਲੜਾਈ ਹੈ। ਅਸੀਂ ਇੱਥੇ ਬੈਠੇ ਹਾਂ, ਆਪਦਾ ਹੱਕ ਲੈਣ ਆਏ ਹਾਂ। ਜਾਇਜ਼ ਸਾਡੀ ਮੰਗ ਹੈ, ਮੰਨੀ ਹੋਈ ਸਰਕਾਰ ਦੀ ਮੰਗ ਹੈ ਤੇ ਇਹ ਇਹਦੇ ਵਿੱਚੋਂ ਲਾਗੂ ਵੀ ਹੋਈ ਪਈ ਹੈ। ਜੇ ਸਰਕਾਰ ਸਾਡੇ ਨਾਲ ਕੋਈ ਉਹੋ ਜਿਹਾ ਕੰਮ ਕਰਦੀ ਹੈ ਤੇ ਅਸੀਂ ਬਈ ਕੋਈ ਅਗਲਾ ਸਖਤ ਆਪਦਾ ਸਟੈਪ ਪੁੱਟਾਂਗੇ।
ਇਸ ਵਕਤ ਹੋਰ ਵੀ ਜਿਹੜੇ ਕਿਸਾਨ ਵੀਰ ਨੇ ਸਾਡੇ ਨਾਲ ਨੇ, ਤੇ ਕੀ ਕਹਿਣਾ ਚਾਹੋਗੇ ਮਾਨ ਸਰਕਾਰ ਨੂੰ, ਕਿਉਂਕਿ ਬੜੀ ਉਸ ਵਕਤ ਸਾਰ ਲੈਂਦੀ ਸੀ ਸਰਕਾਰ ਜਦੋਂ ਵੋਟਾਂ ਦਾ ਟਾਈਮ ਸੀਗਾ, ਅੱਜ ਫੇਰ ਉਹੀ ਹਾਲਾਤ ਵੇਖਣ ਨੂੰ ਮਿਲ ਰਹੇ ਨੇ।
ਅਸੀਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਭ ਤੋਂ ਵੱਡਾ ਕਲੰਕ ਇਹ ਪੰਜਾਬ ਸਰਕਾਰ ਤੇ, ਸਭ ਤੋਂ ਵੱਡਾ ਕਲੰਕ ਇਹ ਆ ਵੀ ਜਿਹੜਾ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਥੇ ਮੋਰਚਾ ਲਾਉਣਾ ਪਿਆ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਆ, ਕੋਈ ਇਕੱਲੇ ਕਿਸੇ ਇੱਕ ਦੇ ਸ਼ਹੀਦ ਨਹੀਂ। ਇਹ ਜਿਹੜੀ ਮਾਨ ਸਰਕਾਰ ਆ, ਇਹਨੇ ਸਹੁੰ ਚੱਕੀ ਸੀ ਭਗਤ ਸਿੰਘ ਦੇ ਉੱਥੇ ਸਮਾਧ ਤੇ ਜਾ ਕੇ ਵੀ ਮੈਂ ਸ਼ਹੀਦਾਂ ਦਾ ਇਹਨਾਂ ਦੇ ਜਿਵੇਂ ਮਾਨ ਸਨਮਾਨ ਕਰੂੰਗਾ, ਠੀਕ ਹੈ, ਪਰ ਅੱਜ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਥੇ ਮੋਰਚਾ ਲਾਉਣਾ ਪਿਆ। ਪਰ ਐਡੀ ਬੇਤੁਕੀ ਤੇ ਐਡੀ ਘਟੀਆ ਸਰਕਾਰ ਅਸੀਂ ਕਦੇ ਵੇਖੀ ਨਹੀਂ, ਕਿਉਂਕਿ ਜੋ ਇਹਨਾਂ ਨੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਪਰ ਅਸੀਂ ਇੱਥੋਂ ਆਪਦਾ ਹੱਕ ਤਾਂ ਲੈ ਹੀ ਜਾਵਾਂਗੇ, ਪਰ ਸਰਕਾਰ ਨੂੰ ਸਾਡੀ ਸਿੱਧੀ ਚੇਤਾਵਨੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਜਿਹੜਾ ਇਹਨਾਂ ਨੇ ਇੱਥੇ ਸਾਡਾ ਸਬਰ ਪਰਖਿਆ, ਤੇ ਪਰ ਇਸ ਚੀਜ਼ ਦਾ ਨਤੀਜਾ ਭੁਗਤਣ ਲਈ ਤਿਆਰ ਰਹੇ।
ਹੋਰ ਵੀ ਸਾਡੇ ਕਿਸਾਨ ਵੀਰ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਕਿ ਸਰਕਾਰ ਦਾ ਜਿਹੜਾ ਰਵੱਈਆ, ਇੱਕ ਤਰਫ ਤਾਂ ਸੈਂਟਰ ਦੀ ਸਰਕਾਰ ਨੇ ਕਿਸਾਨਾਂ ਨੂੰ ਤੰਗ ਕਰ ਛੱਡਿਆ ਹੈ ਤੇ ਦੂਸਰੀ ਤਰਫ ਜਿਹੜੀ ਸਟੇਟ ਦੀ ਸਰਕਾਰ ਜਿਹੜੀ ਕਦੇ ਬਹੁਤ ਭਰਾ ਬਣਦੀ ਸੀ ਜਾਂ ਆਪਣਾ ਵੱਡਾ ਭਰਾ ਕਹਿੰਦੀ ਸੀ ਕਿਸਾਨ ਨੂੰ, ਅੱਜ ਉਹ ਵੀ ਇਦਾਂ ਦੇ ਹਾਲਾਤ ਪੈਦਾ ਕਰ ਚੁੱਕੀ ਹੈ ਕਿ ਸਰਕਾਰ ਕਰਕੇ, ਸਰਕਾਰ ਦੇ ਇਹਨਾਂ ਕੰਮਾਂ ਕਰਕੇ ਰੋਡ ਦੇ ਉੱਤੇ ਫਿਰ ਤੋਂ ਜਿਹੜੇ ਕਿਸਾਨ ਆ ਉਹਨਾਂ ਨੂੰ ਬੈਠਣਾ ਪੈ ਰਿਹਾ।
ਦੇਖੋ ਜੀ, ਆਪਣਾ ਜੇ ਪੰਜਾਬ ਦੀ ਗੱਲ ਕਰੀਏ ਤਾਂ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਦੇ ਲਈ ਉਹ ਕਾਲੇ ਕਾਨੂੰਨ ਆਏ ਸੀ, ਜਿਹਦੇ ਖਾਤਰ ਸਾਡੇ ਪਰਿਵਾਰਾਂ ਦੇ ਮੈਂਬਰਾਂ ਨੇ ਸ਼ਹੀਦੀਆਂ ਦਿੱਤੀਆਂ।
ਤੇ ਉਹ ਇਹ ਸਰਕਾਰ ਜਿਹੜੀ ਬਣਾਈ ਹੈ, ਇਹ ਵੀ ਅੰਦੋਲਨ ਦੇ ਵਿੱਚੋਂ ਹੀ ਪੈਦਾ ਹੋਈ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਿਉਂਕਿ ਉੱਥੇ ਜਦੋਂ ਜਥੇਬੰਦੀਆਂ ਨੇ ਇਹ ਗੱਲ ਲੋਕਾਂ ਦੇ ਦਿਮਾਗ 'ਚ ਪਾਈ ਕਿ ਇਹਨਾਂ ਤੁਸੀਂ ਜਿਹੜੇ ਲੀਡਰ ਹੈ ਪਿੰਡਾਂ 'ਚ ਵੜਦੇ, ਇਹਨਾਂ ਨੂੰ ਸਵਾਲ ਜਵਾਬ ਕਰੋ, ਫਿਰ ਇਹ ਇਹਨਾਂ ਨੂੰ ਮੌਕਾ ਮਿਲਿਆ, ਬਾਨਵੇਂ ਸੀਟਾਂ ਜਿੱਤ ਕੇ ਇਹ ਇਹਨਾਂ ਨੇ ਆਪਦੀ ਸਰਕਾਰ ਬਣਾਈ। ਉਹਦੇ 'ਚ ਅਸੀਂ ਵੀ ਇਹਨਾਂ ਨੂੰ ਵੋਟਾਂ ਪਾਈਆਂ ਸਾਰਿਆਂ ਨੇ। ਹੁਣ ਇਹ ਸਾਡੀ ਸਾਰ ਨਹੀਂ ਲੈ ਰਹੇ। ਸਾਡੀ ਜਾਇਜ਼ ਮੰਗ ਹੈ, ਜੇ ਕੋਈ ਸਾਡੀ ਗਲਤ ਆ ਤਾਂ ਸਾਨੂੰ ਇੱਕ ਵਾਰੀ ਕਹਿ ਦੇਣ, ਅਸੀਂ ਉਦੋਂ ਹੀ ਉੱਠ ਕੇ ਆਪਦਾ ਸਮਾਨ ਇੱਥੋਂ ਲੈ ਕੇ ਚਲੇ ਜਾਵਾਂਗੇ। ਸਾਡੇ ਪਰਿਵਾਰ ਰੁਲਦਿਆਂ ਨੂੰ ਤਿੰਨ ਸਾਲ ਹੋ ਗਏ ਜੀ। ਜਿਹੜੇ ਤਿੰਨ ਸੌ ਛੱਬੀ ਪਰਿਵਾਰਾਂ ਨੂੰ ਕਾਂਗਰਸ ਦੀ ਸਰਕਾਰ ਨੇ ਨੌਕਰੀਆਂ ਦਿੱਤੀਆਂ ਸੀ, ਉਹਨਾਂ ਨੂੰ ਲਗਭਗ ਤਿੰਨ ਸਾਲ ਪੂਰੇ ਹੋਣ ਵਾਲੇ ਹੋ ਗਏ, ਉਹਨਾਂ ਦਾ ਪ੍ਰੋਵੀਜ਼ਨ ਪੀਰੀਅਡ ਵੀ ਪੂਰਾ ਹੋਣ ਵਾਲਾ ਹੋ ਗਿਆ। ਸਾਡੀਆਂ ਫਾਈਲਾਂ ਹਜੇ ਪ੍ਰੋਸੈਸ 'ਚ ਹੀ ਤੁਰੀਆਂ ਫਿਰਦੀਆਂ। ਮੰਤਰੀ ਨਾਲ ਚਾਰ ਪੰਜ ਵਾਰੀ ਸਾਡੀ ਮੀਟਿੰਗ ਹੋਈ, ਉੱਥੇ ਉਹਨਾਂ ਨੇ ਇਹ ਕਿਹਾ ਕਿ ਤੁਹਾਡਾ ਪ੍ਰੋਸੈਸ ਚੱਲ ਰਿਹਾ। ਅਸੀਂ ਉਹਨਾਂ ਨੂੰ ਵਾਰ-ਵਾਰ ਇਹੀ ਬੇਨਤੀ ਕੀਤੀ ਕਿ ਸਾਨੂੰ ਇਹ ਦੱਸੋ ਕਿ ਇਹੋ ਜਿਹਾ ਕਿਹੜਾ ਪ੍ਰੋਸੈਸ ਹੈ ਜਿਹੜਾ ਤਿੰਨ ਸਾਲਾਂ 'ਚ ਪੂਰਾ ਨਹੀਂ ਹੋਇਆ। ਹੁਣ ਵੀ ਸਾਨੂੰ ਇਹਨਾਂ ਦੇ ਗੇਟ ਮੂਹਰੇ ਬੈਠਿਆਂ ਨੂੰ ਅੱਜ ਚੌਵੀ ਦਿਨ ਹੋ ਗਏ। ਜੇਕਰ ਇਹਨਾਂ ਨੇ ਕੋਈ ਕਾਰਵਾਈ ਕਰਨੀ ਹੁੰਦੀ, ਇਹ ਤਾਂ ਇੱਕ ਘੰਟੇ ਦਾ ਕੰਮ ਹੈ ਇਹਨਾਂ ਦਾ। ਉੱਥੋਂ ਸਾਨੂੰ ਦਫ਼ਤਰ 'ਚੋਂ ਇਹ ਰਿਪੋਰਟ ਮਿਲੀ ਹੈ ਕਿ ਇਕੱਲੇ ਸਾਈਨ ਬਾਕੀ ਹੈ ਇਹਨਾਂ ਦੇ, ਸਾਈਨ ਹੋ ਕੇ ਤੇ ਬਸ ਐਲਾਨ ਕਰਨਾ ਹੈ। ਉਹ ਸਾਈਨ ਇਹਨਾਂ ਦੇ ਕਿਉਂ ਨਹੀਂ ਹੋ ਰਹੇ? ਜੇ ਹੁਣ ਸਾਡੇ ਇੱਥੇ ਬੈਠ ਕੇ ਨਹੀਂ ਹੋ ਰਹੇ, ਰੋਡਾਂ ਜਾਮ ਕਰਕੇ ਨਹੀਂ ਹੋ ਰਹੇ, ਤਾਂ ਅਸੀਂ ਘਰੇ ਚਲੇ ਜਾਈਏ ਤਾਂ ਫਿਰ ਤਾਂ ਸਾਡੇ ਹੋਣੇ ਹੀ ਨਹੀਂਗੇ। ਸਾਡਾ ਇਹ ਆਖਰੀ ਉਹ ਹੈ ਸਟੈਪ ਹੈ ਤੇ ਸਾਡੇ ਜਿਹੜੇ ਭਰਾ ਮਰਨ ਵਰਤ ਤੇ ਬੈਠੇ ਆ, ਸਾਨੂੰ ਜੇ ਹੋਰ ਵੀ ਕੋਈ ਇਸ ਤੋਂ ਵੱਡੇ ਐਕਸ਼ਨ ਲੈਣੇ ਪਏ ਤਾਂ ਅਸੀਂ ਲਵਾਂਗੇ।
ਖੇਤੀਬਾੜੀ ਮੰਤਰੀ ਆਪਣੇ ਹੀ ਹਲਕੇ ਦਾ ਹੋਵੇ ਤੇ ਉਹਦੇ ਵਿੱਚ ਖੇਤੀਬਾੜੀ ਕਰਨ ਵਾਲੇ ਭਰਾਵਾਂ ਦਾ ਹੀ ਇਹ ਹਾਲ ਹੋਵੇ, ਕੀ ਲੱਗਦਾ ਤੁਹਾਨੂੰ, ਕੀ ਭਵਿੱਖ ਹੋ ਸਕਦਾ ਅੱਗੇ ਅੱਗੇ ਮਤਲਬ ਕਿਸਾਨੀ ਦਾ?
ਦੇਖੋ ਜੀ, ਇਸ ਤੋਂ ਜਿਹੜਾ ਬੁਰਾ ਹਾਲ ਤਾਂ ਹੋਰ ਹੋ ਨਹੀਂ ਸਕਦਾ। ਇਹਨਾਂ ਨੇ ਆਪ ਹੀ ਕਿਹਾ ਸਾਨੂੰ, ਆ ਪਿਛਲੀ ਮੀਟਿੰਗ ਥੋੜੇ ਦਿਨ ਪਹਿਲਾਂ ਹੋਈ, ਮੰਤਰੀ ਸਾਹਿਬ ਕਹਿੰਦੇ ਕਿ ਮੇਰੇ ਕੋਲ ਬਾਰਾਂ ਕਿੱਲੇ ਜ਼ਮੀਨ ਹੈ, ਮੈਂ ਇੱਕ ਆਮ ਜ਼ਿਮੀਂਦਾਰ ਹੈਗਾ, ਕੋਈ ਮੇਰਾ ਹੋਰ ਬਿਜ਼ਨਸ ਨਹੀਂ ਹੈ, ਖੇਤੀ ਨਾਲ ਸੰਬੰਧਿਤ ਹੈ। ਅਸੀਂ ਉਹਨੂੰ ਕਿਹਾ ਤੂੰ ਆਪਦੇ ਦਿਲ ਤੇ ਹੱਥ ਰੱਖ ਕੇ ਇੱਕ ਵਾਰੀ ਇਹ ਗੱਲ ਕਹਿ ਦੇ ਕਿ ਜੇ ਮੇਰੀ ਖੇਤੀ ਵਾਸਤੇ ਤੁਹਾਡੇ ਬੰਦੇ ਸ਼ਹੀਦ ਨਹੀਂ ਹੋਏਗੇ, ਜੇ ਤੂੰ ਖੇਤੀ ਦਾ ਵਾਕਈ ਤੂੰ ਖੇਤੀ ਨਾਲ ਸੰਬੰਧਿਤ ਹੈ ਤੇ ਸਾਡੇ ਤਾਂ ਸਭ ਤੋਂ ਪਹਿਲਾਂ ਤੁਹਾਡਾ ਹੱਕ ਬਣਦਾ ਹੀ ਹੱਲ ਕਰਨ ਦਾ। ਅਸੀਂ ਇਹਨਾਂ ਨੂੰ ਸਮਾਂ ਵੀ ਦਿੱਤਾ, ਦੋ ਸਾਲ ਹੋਣ ਵਾਲੇ ਇਹਨਾਂ ਦੀ ਸਰਕਾਰ ਨੂੰ, ਇੱਕੀ ਬਾਈ ਮਹੀਨੇ ਹੋ ਗਏ, ਇਹਨਾਂ ਨੂੰ ਸਮਾਂ ਦਿੱਤਾ। ਪਹਿਲਾਂ ਅਸੀਂ ਕੋਈ ਆਵਾਜ਼ ਨਹੀਂ ਉਠਾਈ, ਫਿਰ ਅਸੀਂ ਹੌਲੀ ਹੌਲੀ ਇਹਨਾਂ ਤੱਕ ਪਹੁੰਚ ਕਰਕੇ ਪਹਿਲਾਂ ਸਿੰਗਲ ਤੌਰ ਤੇ ਮਿਲਦੇ ਰਹੇ ਕਿ ਸਾਡਾ ਜੀ ਆਹ ਮਸਲਾ ਹੱਲ ਕਰੋ। ਇਹਨਾਂ ਨੇ ਸਾਨੂੰ ਚੰਡੀਗੜ੍ਹ ਦੇ ਗੇੜੇ ਵੀ ਕਢਵਾਏ ਸੈਕਟਰੀਏਟ ਦੇ, ਅਸੀਂ ਗੱਡੀਆਂ 'ਚ ਤੇਲ ਪਵਾ ਕੇ ਹਜ਼ਾਰ ਹਜ਼ਾਰ ਰੁਪਏ ਦਾ ਕਿਰਾਇਆ ਦੇ ਕੇ ਅਸੀਂ ਉੱਥੇ ਵੀ ਪਹੁੰਚਦੇ ਰਹੇ ਤੇ ਸਾਡੀਆਂ ਮਾਵਾਂ ਭੈਣਾਂ ਪਹੁੰਚਦੀਆਂ ਰਹੀਆਂ। ਅੱਜ ਵੀ ਇੱਕ ਭੈਣ ਆਪਣੇ ਕੋਲ ਬੈਠੀ ਹੈ। ਇਹ ਜਿਹੜੇ ਪਰਿਵਾਰ ਹੈ ਅਸੀਂ ਉਹਨਾਂ ਲਈ ਬੈਠੇ ਆ। ਵਿਚਾਰੇ ਜਿਹੜੀਆਂ ਭੈਣਾਂ ਨਾ ਉਹ ਇੰਨੀਆਂ ਕੁ ਦੁਖੀ ਆ, ਉਹਨਾਂ ਦਾ ਚੁੱਲ੍ਹਾ ਨਹੀਂ ਚੱਲ ਰਿਹਾ। ਇਹਨਾਂ ਦੇ ਇਹ ਦੱਸਣਗੇ ਬਾਕੀ ਤੁਹਾਨੂੰ, ਕਈ ਪਰਿਵਾਰ ਵੀ ਉੱਥੋਂ ਜਦੋਂ ਬਿਮਾਰ ਹੋ ਕੇ ਆ ਗਏ ਨਾ ਕਿਸਾਨ ਅੰਦੋਲਨ ਦੌਰਾਨ, ਉਹਨਾਂ ਦੇ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਇਆ ਖਰਚ ਹੋ ਗਿਆ ਤੇ ਪੰਜਾਬ ਸਰਕਾਰ ਨੇ ਪੰਜ ਲੱਖ ਰੁਪਇਆ ਦਿੱਤਾ ਹੈ। ਤੇ ਨੌਕਰੀ ਤਾਂ ਉਹਨਾਂ ਨੂੰ ਜ਼ਰੂਰੀ ਹੈ ਨਾ, ਕਿਉਂਕਿ ਨੌਕਰੀ ਨਾਲ ਉਹਨਾਂ ਦਾ ਸਾਰੀ ਉਮਰ ਦਾ ਗੁਜ਼ਾਰਾ ਚੱਲੂਗਾ, ਉਹ ਪਾਲਿਸੀ ਤਾਂ ਬਣੀ ਸੀਗੀ। ਫਿਰ ਉਹ ਇਹਨਾਂ ਨੂੰ ਦੇਣ 'ਚ ਹਰਜ ਕੀ ਹੈ? ਇਹਨਾਂ ਨੂੰ ਦੇਣਾ ਚਾਹੀਦਾ। ਪਤਾ ਨਹੀਂ ਕਿਉਂ ਇਹ ਨੱਪ ਕੇ ਬੈਠੇ ਆ। ਫਿਰ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਤਿੰਨ ਤਿੰਨ ਲੱਖ ਰੁਪਏ ਜਿਹੜਾ ਐਲਾਨ ਕੀਤਾ ਸੀਗਾ ਤੇਲੰਗਾਨਾ ਦੀ ਸਰਕਾਰ ਨੇ ਸ਼ਹੀਦ ਪਰਿਵਾਰਾਂ ਵਾਸਤੇ, ਉਹ ਬਕਾਇਦਾ ਬਾਈ ਮਈ ਦੋ ਹਜ਼ਾਰ ਬਾਈ ਨੂੰ ਟੈਗੋਰ ਥੀਏਟਰ ਚੰਡੀਗੜ੍ਹ ਦੇ ਵਿੱਚ ਤਿੰਨ ਮੁੱਖ ਮੰਤਰੀ ਬੈਠੇ ਸੀ, ਇੱਕ ਤਾਂ ਭਗਵੰਤ ਮਾਨ, ਇੱਕ ਕੇਜਰੀਵਾਲ ਤੇ ਇੱਕ ਚੰਦਰ ਸ਼ੇਖਰ ਰਾਓ ਤੇਲੰਗਾਨਾ ਦਾ ਮੁੱਖ ਮੰਤਰੀ। ਇਹਨਾਂ ਨੇ ਉੱਥੇ ਸਾਨੂੰ ਸਾਰਿਆਂ ਨੂੰ ਬੁਲਾ ਕੇ ਸਾਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਲੈ ਕੇ ਗਏ, ਉੱਥੇ ਸਮਾਗਮ ਕੀਤਾ। ਦਸ ਵੀਹ ਬੰਦਿਆਂ ਨੂੰ ਜਿਹੜਾ ਇੱਕ ਵਾਰੀ ਚੈੱਕ ਦਿੱਤੇ ਰਸਮੀ ਤੌਰ ਤੇ, ਬਾਕੀਆਂ ਦੇ ਪ੍ਰਸ਼ਾਸਨ ਦੇ ਰਾਹੀਂ ਉਹ ਕਹਿੰਦੇ ਤੁਹਾਨੂੰ ਮਿਲ ਜਾਣਗੇ। ਬਹੁਤ ਸਾਰੇ ਪਰਿਵਾਰ ਐ ਜੇ ਉਹ ਰਸਮੀ ਤੌਰ ਤੇ ਹੀ ਰਹਿ ਗਿਆ, ਉਹਨਾਂ ਨੂੰ ਪਹੁੰਚੇ ਨਹੀਂ ਚੈੱਕ। ਕਈਆਂ ਨੂੰ ਪਹੁੰਚੇ ਤਾਂ ਉਹਨਾਂ ਦੇ ਨਾਮ ਗਲਤ ਸੀਗੇ। ਉਹਦੇ ਤਕਰੀਬਨ ਡੇਢ ਸੌ ਪਰਿਵਾਰਾਂ ਦਾ ਜਿਹੜਾ ਤਿੰਨ ਤਿੰਨ ਲੱਖ ਤੇਲੰਗਾਨਾ ਵਾਲਾ ਮੁਆਵਜ਼ਾ ਬਾਕੀ ਹੈ। ਜਦੋਂ ਅਸੀਂ ਮੰਤਰੀ ਜੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ, ਕਹਿੰਦੇ ਤੇਲੰਗਾਨਾ ਸਰਕਾਰ ਨੇ ਵੋਟਾਂ ਦਾ ਕਰਕੇ ਉਦੋਂ ਇੱਕ ਸ਼ੋਸ਼ਾ ਛੱਡਿਆ ਸੀਗਾ, ਜਿਹਨੂੰ ਮਿਲ ਗਿਆ ਮਿਲ ਗਿਆ, ਜਿਹੜੇ ਰਹਿ ਗਏ ਰਹਿ ਗਏ। ਹਾਲਾਂਕਿ ਆਪਣੇ ਖੁਦ ਮੁੱਖ ਮੰਤਰੀ ਪੰਜਾਬ ਉੱਥੇ ਵਿੱਚ ਬੈਠੇ ਸੀ, ਉਹ ਇਸ ਚੀਜ਼ ਦੇ ਜਵਾਬਦੇਹ ਹੈ। ਅਸੀਂ ਇਹੀ ਗੱਲ ਵਾਰ-ਵਾਰ ਕਹੀ, ਫਿਰ ਉਹ ਬਰਾਬਰ ਕਿਉਂ ਬੈਠੇ ਉਹਨਾਂ ਦੇ? ਉਹ ਇਸ ਚੀਜ਼ ਦੇ ਜਵਾਬਦੇਹ ਹੈ। ਜੇ ਕੋਈ ਉੱਥੋਂ ਰੁਕਿਆ ਪੈਸਾ, ਕਿਤੋਂ ਵੀ ਰੁਕਿਆ, ਉਹ ਉਹ ਸਾਨੂੰ ਦਵਾਉਣ ਦਾ ਇਹਨਾਂ ਦਾ ਹੱਕ ਬਣਦਾ। ਉਹਦੇ ਰਿਸਪੌਂਸੀਬਲ ਇਹ ਹੈ, ਕਿਉਂਕਿ ਪੰਜਾਬ ਦਾ ਜਿਹੜਾ ਠੇਕਾ ਇਹਨਾਂ ਨੇ ਚੱਕ ਛੱਡਿਆ ਪੰਜਾਬ ਚਲਾਉਣ ਦਾ, ਤੇ ਫਿਰ ਉਹ ਸਾਡਾ ਕੌਣ ਲੈ ਕੇ ਦੇਊਗਾ? ਫਿਰ ਇਹ ਸ਼ਹੀਦ ਪਰਿਵਾਰ ਆ, ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ। ਅਸੀਂ ਇਹਨਾਂ ਨੂੰ ਕੱਲ ਵੀ ਇਹਨਾਂ ਦਾ ਬੇਟਾ ਸਾਡੇ ਕੋਲ ਆਇਆ ਸੀ ਭਰੋਸਾ ਲੈ ਕੇ, ਪਰ ਅਸੀਂ ਇਕੱਲਾ ਭਰੋਸਾ ਨਹੀਂ, ਅਸੀਂ ਪੱਕੇ ਤੌਰ ਤੇ ਜਿੰਨਾ ਟਾਈਮ ਇਹਨਾਂ ਦੇ ਖਾਤਿਆਂ 'ਚ ਉਹ ਪੈਸੇ ਆ ਨਹੀਂ ਜਾਂਦੇ ਜਿਹੜੇ ਸ਼ਹੀਦ ਪਰਿਵਾਰ ਹੈ, ਤੇ ਜਿੰਨਾ ਚਿਰ ਨੌਕਰੀਆਂ ਦਾ ਪੱਕਾ ਹੱਲ ਨਹੀਂ ਹੁੰਦਾ, ਅਸੀਂ ਇਹ ਮੋਰਚਾ ਨਹੀਂ ਛੱਡਣਾ, ਇਸੇ ਤਰ੍ਹਾਂ ਹੀ ਜਾਰੀ ਰਹੂਗਾ।
ਇਸ ਵਕਤ ਸਾਡੇ ਨਾਲ ਕਿਸਾਨੀ ਅੰਦੋਲਨ ਵਿੱਚ ਤੁਹਾਨੂੰ ਦੱਸ ਦਵਾਂ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਕਿਤੇ ਐਦਾਂ ਦੀ ਕੋਈ ਕਮੀ ਨਹੀਂ ਛੱਡੀ ਸੀ, ਕਿਉਂਕਿ ਜੇ ਇੱਕ ਔਰਤ ਪਰਿਵਾਰ ਚਲਾ ਸਕਦੀ ਹੈ ਤਾਂ ਉਹ ਕਿਸਾਨੀ ਦੇ ਵਿੱਚ ਵੀ ਤੁਸੀਂ ਕਹਿ ਸਕਦੇ ਹੋ ਕਿ ਭਰਾਵਾਂ ਦਾ ਸਾਥ ਦੇ ਸਕਦੀ ਹੈ। ਕੀ ਕਹਿਣਾ ਚਾਹੋਗੇ? ਮਾਨ ਸਰਕਾਰ ਨੇ ਬੜੇ ਵਾਅਦੇ ਉਸ ਵਕਤ ਕੀਤੇ ਸੀਗੇ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਕਿਸਾਨਾਂ ਦਾ ਜਿਹੜਾ ਗਲ ਘੋਟਣਾ ਚਾਹੁੰਦੀ ਹੈ, ਅਸੀਂ ਉਹਨਾਂ ਦਾ ਜਿਹੜਾ ਹੈ ਸਾਥ ਦੇਣ ਵਾਸਤੇ ਆਵਾਂਗੇ, ਤੇ ਹੁਣ ਆ ਚੁੱਕੇ ਨੇ, ਤਾਂ ਕਿੱਦਾਂ ਦਾ ਸਾਥ ਦਿੱਤਾ ਜਾ ਰਿਹਾ ਹੈ?
ਕੋਈ ਸਾਥ ਨਹੀਂ ਦਿੱਤਾ ਜਾ ਰਿਹਾ ਜੀ। ਮੇਰੇ ਹਸਬੈਂਡ ਦਿੱਲੀ ਕਿਸਾਨੀ ਸੰਘਰਸ਼ 'ਚ ਗਏ ਸੀ, ਉੱਥੇ ਜਾਣ ਨਾਲ ਉਹਨਾਂ ਨੂੰ ਕੋਵਿਡ ਹੋ ਗਿਆ, ਉਹਨਾਂ ਨੂੰ ਪਿੰਡ ਲੈ ਆਏ। ਮੈਂ ਲੈ ਕੇ ਉਹਦਾ ਮੰਮੀ ਡੈਡੀ, ਮੇਰੇ ਸੱਸ ਸਹੁਰੇ ਦੀ ਡੈਥ ਹੋਈ ਵੀ ਹੈ, ਮੇਰੇ ਬੱਚੇ ਛੋਟੇ ਆ। ਮੈਂ ਆਦੇਸ਼ ਹਸਪੀਟਲ 'ਚ ਲੈ ਗਈ, ਉਹ ਵੀਹ ਦਿਨ ਦਾਖਲ ਰਹੇ। ਮੈਂ ਪੰਦਰਾਂ ਲੱਖ ਰੁਪਈਆ ਲਾ ਕੇ ਉਹ ਉਹਨਾਂ ਦੀ ਡੈਥ ਹੋ ਗਈ। ਸਾਨੂੰ ਕਿਸ ਇੱਕ ਪੰਜ ਲੱਖ ਦਾ ਚੈੱਕ ਮਿਲਿਆ, ਕੁਛ ਨਹੀਂ ਮਿਲਿਆ ਹੋਰ, ਨਾ ਤਿੰਨ ਲੱਖ ਮਿਲਿਆ, ਨਾ ਨੌਕਰੀ ਮਿਲੀ ਆ। ਮੈਂ ਘਰੇ ਦਿਹਾੜੀ ਤੇ ਬੰਦਾ ਛੱਡ ਕੇ ਆਪਦੇ ਬੱਚਿਆਂ ਕੋਲੇ ਦਰ ਦਰ ਦੀਆਂ ਠੋਕਰਾਂ ਖਾਂਦੇ ਆ। ਜਿੱਥੇ ਵੀ ਕੋਈ ਬੁਲਾਉਂਦੇ ਆ, ਅਸੀਂ ਉੱਥੇ ਹੀ ਜਾਂਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੀ ਹੱਥ ਬੰਨ੍ਹ ਕੇ ਇਹੀ ਰਿਕੁਐਸਟ ਆ ਵੀ ਸਾਡਾ ਮੁਆਵਜ਼ਾ ਤੇ ਸਾਨੂੰ ਬਣਦੀ ਨੌਕਰੀ ਦਿੱਤੀ ਜਾਵੇ। ਅਸੀਂ ਸਰਕਾਰ ਦੇ ਧੰਨਵਾਦੀ ਹੋਵਾਂਗੇ।
ਕਿੰਨਾ ਔਖ ਹੋ ਰਹੀ ਹੈ, ਕਿਉਂਕਿ ਕਿਉਂਕਿ ਜਿਹੜਾ ਨਾਲ ਜਿਹੜਾ ਸਾਥੀ ਸੀ ਉਹ ਚਲਾ ਗਿਆ, ਤੇ ਉਹਦੇ ਨਾਲ ਸਰਕਾਰਾਂ ਦਾ ਰਵੱਈਆ, ਤੇ ਇੱਧਰ ਹਲਕੇ ਦਾ ਹੀ ਜਿਹੜਾ ਮੰਤਰੀ ਜਿਹੜੇ ਉਸ ਵਕਤ ਕਹਿ ਰਹੇ ਸੀ ਸਾਰੀਆਂ ਜਿਹੜੀਆਂ ਬੀਬੀਆਂ ਨੇ ਉਹ ਮੇਰੀਆਂ ਭੈਣਾਂ ਨੇ, ਮੇਰੀਆਂ ਬੇਟੀਆਂ ਨੇ, ਤੇ ਅੱਜ ਉਹਨਾਂ ਨਾਲ ਇਦਾਂ ਦਾ ਸਲੂਕ ਹੋ ਰਿਹਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕੁਛ ਨਹੀਂ ਕਹਿ ਸਕਦੇ ਜੀ, ਸਾਡੀ ਤਾਂ ਕੋਈ ਨਹੀਂ ਸੁਣ ਰਿਹਾ। ਅਸੀਂ ਤਾਂ ਰੁਲਦੇ ਫਿਰਦੇ ਹਾਂ, ਬੱਚੇ ਅੱਡ ਰੁਲਦੇ ਆ, ਅਸੀਂ ਅੱਡ ਰੁਲਦੇ ਹਾਂ। ਠੀਕ ਹੈ ਜੀ, ਜਦੋਂ ਕੋਈ ਗੱਲ ਸੁਣਨਗੇ ਉਦੋਂ ਬਾਅਦ ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਾਂਗੇ। ਫਿਲਹਾਲ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਸੜਕਾਂ ਤੇ ਰੁਲਦੇ ਫਿਰਦੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਜਿਹੜੇ ਇੱਥੇ ਕਿਸਾਨ ਵੀ ਵੀਰ ਬੈਠੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹੀ ਦੱਸਿਆ ਕਿ ਜਿਸ ਵਕਤ ਮਾਨ ਸਰਕਾਰ ਆਈ ਸੀ, ਉਸ ਵਕਤ ਇੱਕ ਰਾਜਨੀਤੀ ਤੁਸੀਂ ਕਹਿ ਸਕਦੇ ਹੋ ਕਿ ਕਿਸਾਨੀ ਅੰਦੋਲਨ ਦੇ ਬਲਬੂਤੇ ਹੀ ਮਾਨ ਸਰਕਾਰ ਜਿਹੜੀ ਉਹ ਪੰਜਾਬ ਵਿੱਚ ਆਪਣਾ ਪਰਚਮ ਲਹਿਰਾ ਪਾਈ ਸੀ। ਪਰ ਇਸ ਵਕਤ ਕਿਸਾਨਾਂ ਦੇ ਜਿਹੜੇ ਹਾਲਾਤ ਨੇ ਤੇ ਕਿਸਾਨਾਂ ਨੂੰ ਮਾਨ ਸਰਕਾਰ ਦੇ ਹੁੰਦੇ ਹੋਏ ਜਿਹੜੇ ਆਪਦੇ ਆਪ ਨੂੰ ਕਹਿ ਰਹੇ ਸੀ ਕਿ ਕਿਸਾਨ ਜਿਹੜੇ ਨੇ ਉਹ ਸਾਡੇ ਭਰਾ ਨੇ, ਉਹਨਾਂ ਦੇ ਹੁੰਦੇ ਹੋਏ ਵੀ ਜੇ ਕਿਸਾਨਾਂ ਨੂੰ ਇੱਕ ਵਾਰੀ ਫੇਰ ਦਿੱਲੀ ਜਾਣਾ ਪੈ ਰਿਹਾ ਹੈ ਤੇ ਜਿਹੜੇ ਪਹਿਲਾਂ ਸ਼ਹੀਦ ਹੋਏ ਨੇ ਉਹਨਾਂ ਨੂੰ ਮੁਆਵਜ਼ਾ ਜੇ ਮਾਨ ਸਰਕਾਰ ਨਹੀਂ ਦਵਾ ਸਕੀ, ਤਾਂ ਫੇਰ ਮਾਨ ਸਰਕਾਰ ਜਿਹੜੀ ਉਹ ਪੰਜਾਬ ਦੇ ਲੋਕਾਂ ਵਾਸਤੇ ਕੀ ਕਰੇਗੀ? ਇਸ ਵਕਤ ਹਲਕਾ ਲੰਬੀ ਦੇ ਵਿੱਚ ਤੁਹਾਨੂੰ ਦੱਸ ਦਵਾਂ ਕਿ ਰੋਡ ਉੱਤੇ ਮੌਜੂਦ ਆ ਤੇ ਰੋਡ ਵਿੱਚ ਬਜ਼ੁਰਗ ਤੁਸੀਂ ਵੇਖ ਸਕਦੇ ਹੋ, ਨੌਜਵਾਨ ਵੀਰ ਇੱਥੇ ਬੈਠੇ ਨੇ, ਬਜ਼ੁਰਗ ਵੀ ਬੈਠੇ ਨੇ ਤੇ ਇਹਨਾਂ ਤੇ ਇਹੀ ਕਹਿਣਾ ਜੇ ਸਾਨੂੰ ਕੁਝ ਹੋ ਜਾਂਦਾ ਤਾਂ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਮਾਨ ਸਰਕਾਰ ਤੇ ਹੋਵੇਗੀ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਸਿਰਫ ਵਾਅਦੇ ਨਾ ਕਰੋ, ਜੇ ਵਾਅਦੇ ਤੁਸੀਂ ਕੀਤੇ ਤਾਂ ਉਹਨਾਂ ਵਾਅਦਿਆਂ ਨੂੰ ਨਿਭਾਓ ਵੀ, ਕਿਉਂਕਿ ਇਹ ਸਿਰਫ ਸੱਤਾ ਹੀ ਹੈ ਜਿਹੜੀ ਤੁਹਾਡੇ ਹੱਥ ਵਿੱਚ ਇੱਕ ਵਾਰੀ ਆਈ ਹੈ ਤੇ ਸੱਤਾ ਪਲਟਦੇ ਹੋਏ ਟਾਈਮ ਨਹੀਂ ਲੱਗਦਾ। ਜੇ ਇਹ ਕਿਸਾਨ ਵੀ ਸੱਤਾ ਦਵਾ ਸਕਦੇ ਆ ਤਾਂ ਸੱਤਾ ਖੋਹਣ 'ਚ ਵੀ ਇਹੀ ਜਿਹੜੇ ਨੇ ਉਹ ਉਹਨਾਂ ਦਾ ਹੀ ਹੱਥ ਹੋਵੇਗਾ। ਤਾਂ ਮਾਨ ਸਰਕਾਰ ਤੋਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਤੋਂ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇੱਥੇ ਆ ਕੇ ਇਹਨਾਂ ਦੀ ਗੱਲਬਾਤ ਸੁਣੀ ਜਾਵੇ, ਇਹਨਾਂ ਦੀ ਸਾਰ ਲਿੱਤੀ ਜਾਵੇ, ਕਿਉਂਕਿ ਕਿਸਾਨ ਇਸ ਵਕਤ ਆਪਦੇ ਆਪ ਨੂੰ ਇਕੱਲਾ ਫੀਲ ਕਰ ਰਿਹਾ ਹੈ ਤੇ ਕਿਸਾਨ ਜੇ ਇਸ ਵਕਤ ਇਹਨਾਂ ਹਾਲਾਤਾਂ ਵਿੱਚ ਆ ਤਾਂ ਦੇਸ਼ ਦਾ ਭਵਿੱਖ ਵੀ ਤੁਹਾਨੂੰ ਦੱਸ ਦੇਵਾਂ ਕਿ ਗਰਤ ਵਿੱਚ ਆ, ਕਿਉਂਕਿ ਜੇ ਅੰਨਦਾਤਾ ਅੱਜ ਸੜਕਾਂ ਉੱਤੇ ਆ ਤਾਂ ਕੱਲ ਨੂੰ ਆਪਦਾ ਢਿੱਡ ਪਾਲਣ ਲਈ ਨਾ ਕੇਵਲ ਸਰਕਾਰ ਜਿਹੜੇ ਅੱਜ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਤਾਂ ਆਮ ਜਿਹੜਾ ਵਿਅਕਤੀ ਆ ਉਹਨੂੰ ਵੀ ਮੁਸ਼ਕਿਲ ਹੋ ਜਾਵੇਗੀ। ਤਾਂ ਤੁਸੀਂ ਵੀ ਕਿਸਾਨਾਂ ਦਾ ਸਾਥ ਦਿਓ ਤੇ ਜਲਦ ਤੋਂ ਜਲਦ ਸਰਕਾਰ ਨੂੰ ਜਿਹੜੀ ਹੈ ਉਹ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹਦੇ ਪਰਿਵਾਰ 'ਚੋਂ ਕੋਈ ਗਿਆ ਉਹੀ ਉਹ ਦੁੱਖ ਜਾਣਦਾ, ਹੋਰ ਕੋਈ ਉਸ ਦੁੱਖ ਨੂੰ ਸਮਝ ਵੀ ਨਹੀਂ ਸਕਦਾ। ਤੇ ਜੇ ਤੁਸੀਂ ਸਮਝ ਸਕਦੇ ਹੋ ਤਾਂ ਤੁਸੀਂ ਇਹਨਾਂ ਦਾ ਦਰਦ ਵੀ ਸਮਝ ਸਕਦੇ ਹੋ, ਕਿਉਂਕਿ ਇੱਕ ਬਜ਼ੁਰਗ ਜਿਹੜਾ ਹੈ ਉਹ ਇਸ ਵਕਤ ਸੜਕ ਉੱਤੇ ਬੈਠਾ ਹੋਇਆ ਹੈ, ਉਹਦਾ ਪੁੱਤ ਗਿਆ, ਤਾਂ ਉਹਦੇ ਦੁੱਖ ਨੂੰ ਸਮਝਦੇ ਹੋਏ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੀ ਕਿ ਉਹ ਇਹਨਾਂ ਦੀ ਸਾਰ ਲਵੇ ਤੇ ਕਿਸਾਨਾਂ ਨੂੰ ਇਸ ਤਰ੍ਹਾਂ ਰੁਲਣ ਨਾ ਦੇਵੇ, ਕਿਉਂਕਿ ਪੰਜਾਬ ਜਿਹੜਾ ਸਾਡਾ ਹੈ ਉਹ ਬਹੁਤ ਵੱਡੇ ਜਿਹੜੇ ਅੰਨਦਾਤਾ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਅੰਨਦਾਤਾ ਜਿਹੜੇ ਨੇ ਉਹ ਪੰਜਾਬ ਵਿੱਚੋਂ ਹੀ ਨੇ, ਖੇਤੀਬਾੜੀ ਜਿਹੜੀ ਹੈ ਉਹ ਪੰਜਾਬ ਵਿੱਚੋਂ ਹੀ ਹੈ, ਤਾਂ ਪੰਜਾਬ ਦੇ ਕਿਸਾਨਾਂ ਨੂੰ ਐਦਾਂ ਰੁਲਣ ਨਾ ਦਿਓ। ਤਾਂ ਇਸ ਤਰ੍ਹਾਂ ਦੀ ਲਾਈਵ ਅਪਡੇਟਸ ਲਈ ਸਾਡਾ ਚੈਨਲ News Team Live ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡੇ ਨਾਲ ਮੈਂ ਹਾਂ ਉਰਵਸ਼ੀ।